ਪਾਸ ਆ ਕਰਤਾ ਯਾਰ, ਕੰਮ ਤਾਂ ਕਰ ਦਿਓ, ਢਾਈ ਸਾਲ ਬੀਤ ਗਏ, ਸਾਨੂੰ ਨਾ ਰੋਈ ਜੋ, ਹੁਣ ਕੰਮ ਕਰੋ।
ਹਾਂ ਹਾਂ ਉਹ ਇਲਜ਼ਾਮ ਲਗਾਉਂਦੇ ਨੇ ਕਿ ਦੋ ਹਜ਼ਾਰ ਵੀਹ ਦੇ ਵਿੱਚ ਕਾਂਗਰਸ ਟਾਈਮ ਦੇ ਵਿੱਚ ਫੰਡ ਪਾਸ ਕੀਤਾ ਗਿਆ ਸੀ।
ਡੀਜ਼ਲ ਮਹਿੰਗਾ ਕਰਤਾ, ਪੈਟਰੋਲ ਮਹਿੰਗਾ ਕਰਤਾ। ਅੱਜ ਬਿਜਲੀ ਦੀ ਜਿਹੜੀ ਚਰਨਜੀਤ ਚੰਨੀ ਜੀ ਜਦੋਂ ਮੁੱਖ ਮੰਤਰੀ ਸੀ ਸਬਸਿਡੀ ਦਿੱਤੀ ਸੀ, ਉਹ ਅੱਜ ਵਾਪਸ ਕਰੀ ਹੈ।
ਜੀ ਜੀ
ਆ ਬੁੱਢਾ ਨਾਲਾ ਆ ਕਾਲਾ ਪਾਣੀ ਚੱਲ ਰਿਹਾ, ਆ ਇਹਦੀ ਵੀਡੀਓ ਬਣਾ ਲਓ ਜੀ।
ਇਹ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਇਹ ਬਹੁਤ ਹੀ ਦਾਅਵੇ ਲੈ ਕੇ ਆਈ ਸੀ, ਪਰ ਅੱਜ ਇਹ ਸਾਰੇ ਹੀ ਦਾਅਵਿਆਂ ਤੋਂ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ।
ਇਦਾਂ ਕਰਨਾ, ਕਿਸੇ ਦਿਨ ਤੁਸੀਂ ਲਾਈਵ ਹੋ ਕੇ ਆਮ ਨਾਗਰਿਕ ਬਣ ਕੇ ਇਹਨਾਂ ਦੇ ਚੰਗੇ ਕੰਮ ਦੱਸ ਦੇਣਾ, ਮੈਂ ਮੰਨ ਜਾਵਾਂਗਾ ਇੱਕ ਵੀ ਚੰਗਾ ਕੰਮ ਇਹਨਾਂ ਨੇ ਕੀਤਾ।
ਜੀ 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 ਦੋਸਤੋ, ਸਵਾਗਤ ਹੈ। ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਵਿਰੋਧੀ ਧਿਰ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਐਕਸ ਕਾਉਂਸਲਰ ਮੌਜੂਦ ਨੇ, ਐਮਐਲਏ ਸੰਜੇ ਤਲਵਾੜ ਜੀ, ਜਿਹੜੇ ਐਕਸ ਐਮਐਲਏ ਨੇ ਹਲਕਾ ਈਸਟ ਦੇ। ਗੱਲਬਾਤ ਕਰਾਂਗੇ। ਸਰ, ਅੱਜ ਲੁਧਿਆਣੇ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਸਰਕਾਰ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਤੁਹਾਡੇ ਸਾਹਮਣੇ ਹੈ ਜਿਹੜੀ ਤਿੰਨ ਰੁਪਏ ਸੱਤ ਕਿਲੋਵਾਟ ਤੋਂ ਨੀਚੇ ਸਬਸਿਡੀ ਕਾਂਗਰਸ ਵੱਲੋਂ ਦਿੱਤੀ ਗਈ ਸੀ, ਉਹ ਵਾਪਸ ਲੈ ਲਈ ਗਈ।
ਜੀ ਜੀ ਜੀ
ਪੈਟਰੋਲ ਡੀਜ਼ਲ ਤੇ ਵੈਟ ਨੱਬੇ ਪੈਸੇ ਔਰ ਸੱਠ ਪੈਸੇ ਵਧਾਤਾ ਔਰ ਆਮ ਆਦਮੀ ਆਮ ਆਮ ਲੋਕਾਂ ਨੂੰ ਜਿਹੜੀ ਰਾਹਤ ਦੇਣੀ ਸੀ ਉਹਦੇ ਬਜਾਏ ਉਹਨਾਂ ਤੇ ਡਬਲ ਬੋਝ ਪਾਇਆ ਜਾ ਰਿਹਾ।
ਹੂੰ ਹੂੰ
ਉਹਦੇ ਖਿਲਾਫ ਜਿਹੜਾ ਅਸੀਂ ਐਜੀਟੇਸ਼ਨ ਕਰ ਰਹੇ ਹਾਂ ਔਰ ਇਹ ਜਿਹੜੀ ਐਜੀਟੇਸ਼ਨ ਹੈ ਸਾਡੀ ਉਦੋਂ ਤੱਕ ਚੱਲੇਗੀ ਜਦੋਂ ਤੱਕ ਇਹ ਫੈਸਲੇ ਵਾਪਸ ਨਹੀਂ ਲਿੱਤੇ ਜਾਂਦੇ।
ਹੂੰ ਸਰ, ਹਮੇਸ਼ਾ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਵਿਰੋਧੀ ਧਿਰ ਦਾ ਕੰਮ ਹੈ ਵਿਰੋਧ ਕਰਨਾ, ਕੋਈ ਚੰਗੇ ਕੰਮ ਵੀ ਕੀਤੇ ਹੋਣਗੇ ਸਰਕਾਰ ਨੇ, ਤੁਸੀਂ ਉਹ ਵੀ ਕੁਝ ਕਹਿ ਸਕਦੇ ਹੋ ਵੀ?
ਇੱਦਾਂ ਕਰਨਾ, ਕਿਸੇ ਦਿਨ ਤੁਸੀਂ ਲਾਈਵ ਹੋ ਕੇ ਆਮ ਨਾਗਰਿਕ ਬਣ ਕੇ ਇਹਨਾਂ ਦੇ ਚੰਗੇ ਕੰਮ ਦੱਸ ਦੇਣਾ, ਮੈਂ ਮੰਨ ਜਾਵਾਂਗਾ ਇੱਕ ਵੀ ਚੰਗਾ ਕੰਮ ਇਹਨਾਂ ਨੇ ਕੀਤਾ।
ਜੀ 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 ਸੋ ਠੀਕ ਹੈ, ਹੋਰ ਕੋਈ ਕਿਹੜੇ ਕਿਹੜੇ ਮੁੱਦੇ ਹੈ ਜਿਹੜੇ, ਕਿਉਂਕਿ ਇਹ ਪੰਚਾਇਤੀ ਇਲੈਕਸ਼ਨ ਜੀ ਜੀ
ਆ ਤੁਹਾਡੇ ਸਾਹਮਣੇ ਆ ਬੁੱਢਾ ਨਾਲਾ ਆ ਕਾਲਾ ਪਾਣੀ ਚੱਲ ਰਿਹਾ, ਆ ਇਹਦੀ ਵੀਡੀਓ ਬਣਾ ਲਓ ਜੀ।
ਜੀ ਇਸ ਦੀ ਅਸੀਂ ਗਰਾਊਂਡ ਲੈਵਲ ਤੱਕ ਰਿਪੋਰਟਿੰਗ ਕੀਤੀ ਹੈ ਤੇ ਇਹ ਜਿਹੜੇ ਵਿਰੋਧੀ ਨੇਤਾ ਨੇ ਉਹ ਇਲਜ਼ਾਮ ਲਗਾਉਂਦੇ ਨੇ ਕਿ ਦੋ ਹਜ਼ਾਰ ਵੀਹ ਦੇ ਵਿੱਚ ਕਾਂਗਰਸ ਟਾਈਮ ਦੇ ਵਿੱਚ ਫੰਡ ਪਾਸ ਕੀਤਾ ਗਿਆ ਸੀ।
ਇਹ ਹਜੇ ਤੱਕ ਸਾਫ਼ ਨਹੀਂ ਹੋਇਆ। ਪਾਸ ਆ ਕਰਤਾ ਯਾਰ, ਕੰਮ ਤਾਂ ਕਰ ਦਿਓ, ਢਾਈ ਸਾਲ ਬੀਤ ਗਏ, ਸਾਨੂੰ ਨਾ ਰੋਈ ਜੋ, ਹੁਣ ਕੰਮ ਕਰੋ।
ਹਾਂ ਹਾਂ
ਮੈਂ ਤਾਂ ਇਹ ਕਹਿਣਾ।
ਹਾਂ ਸੋ ਬਿਲਕੁਲ ਜਿਹਨਾਂ ਦੀ ਸਰਕਾਰ ਹੈ ਉਹਨਾਂ ਤੇ ਜਿਹੜੇ ਕਿ ਸਵਾਲ ਚੁੱਕੇ ਜਾ ਰਹੇ ਨੇ।
ਧੰਨਵਾਦ।
ਇਹਨਾਂ ਦਾ ਕਹਿਣਾ ਕਿ ਅਸੀਂ ਤਾਂ ਫੰਡ ਪਾਸ ਕਰਤਾ, ਫੰਡ ਰਿਲੀਜ਼ ਵੀ ਕਰਤਾ, ਪਰ ਜਿਹੜੇ ਹੁਣ ਜਿਹੜੇ ਮੌਕੇ ਦੀ ਸਰਕਾਰ ਹੈ ਉਹਨਾਂ ਨੂੰ ਕੰਮ ਕਰਾਉਣਾ ਚਾਹੀਦਾ ਹੈ। ਤੇ ਜਿਸ ਤਰ੍ਹਾਂ ਕਿ ਵਿਰੋਧੀ ਧਿਰ ਦਾ ਕੰਮ ਹੁੰਦਾ ਹੈ ਵਿਰੋਧ ਕਰਨਾ, ਤੇ ਜਿਹੜੇ ਲੋਕਾਂ ਦੇ ਹੱਕ ਦੇ ਵਿੱਚ ਫੈਸਲੇ ਨਹੀਂ ਲਊਗੀ ਸਰਕਾਰ, ਵਿਰੋਧੀ ਧਿਰ ਹਮੇਸ਼ਾ ਹੀ ਉਸ ਦਾ ਵਿਰੋਧ ਕਰੇਗੀ। ਸੋ ਇਹ ਸਨ ਐਮਐਲਏ ਸੰਜੇ ਤਲਵਾੜ ਜੀ, ਜਿਨ੍ਹਾਂ ਕੀ ਅੱਜ ਆਪਣੇ ਆਫਿਸ ਦੇ ਬਾਹਰ ਪ੍ਰਦਰਸ਼ਨ ਕੀਤਾ ਤੇ ਹੁਣ ਇਹ ਡੀਸੀ ਦਫ਼ਤਰ ਮੈਮੋਰੈਂਡਮ ਦੇਣ ਵੀ ਗਏ ਨੇ।
ਆਮ ਆਦਮੀ ਜਿਹੜੀ ਪਾਰਟੀ ਜਿਹੜੀ ਆਈ ਸੀ ਆਮ ਲੋਕਾਂ ਦੇ ਮੁੱਦਿਆਂ ਨੂੰ, ਦਾਅਵੇ ਨੂੰ ਲੈ ਕੇ, ਅੱਜ ਇਹ ਆਪਣੇ ਦਾਅਵਿਆਂ ਤੋਂ ਨਿੱਤਰਦੀ ਹੋਈ ਨਜ਼ਰ ਆ ਰਹੀ ਹੈ। ਸ਼ਰਮ ਦੀ ਗੱਲ ਹੈ ਭਗਵੰਤ ਮਾਨ ਸਾਹਿਬ, ਜਿੰਨਾ ਆਮ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਦੀ ਦੇਖਭਾਲ ਵਿੱਚ ਹੀ ਅੱਜ ਤੁਸੀਂ ਡਾਕਾ ਮਾਰਿਆ। ਜਿਹੜੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਵੈਟ ਵਧਾਏ ਗਏ ਨੇ, ਇਹਨਾਂ ਨੂੰ ਇਹ ਵਾਪਸ ਲੈਣੇ ਪੈਣਗੇ, ਕਿਉਂਕਿ ਇਹ ਕੰਮ ਬਿਲਕੁਲ ਹੀ ਬਦਲਾਖੋਰੀ ਨਾਲ ਕੀਤਾ ਗਿਆ ਹੈ। ਜਦੋਂ ਸਰਕਾਰਾਂ ਨਹੀਂ ਚੱਲਦੀਆਂ ਤੇ ਇਹ ਲੋਕਾਂ ਨੂੰ ਤੰਗ ਕਰਦੀਆਂ ਨੇ ਔਰ ਆਪਣਾ ਇਹਦੇ ਚੋਂ ਵੀ ਫਾਇਦਾ ਲੱਭਣ ਦੀ ਕੋਸ਼ਿਸ਼ ਕਰਦੀਆਂ।
ਸੋ ਹਲਕਾ ਸਾਹਨੇਵਾਲ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਜੀ ਵੀ ਮੌਜੂਦ ਨੇ। ਸਰ, ਇੱਥੇ ਜਿਹੜਾ ਐਜੀਟੇਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਪੰਜਾਬ ਸਰਕਾਰ ਨੇ ਇੱਕ ਲੋਕਾਂ ਨੂੰ ਮਹਿੰਗਾਈ ਦੇ ਰੂਪ ਦੇ ਵਿੱਚ ਵੱਡਾ ਤੋਹਫਾ ਦਿੱਤਾ ਆ। ਡੀਜ਼ਲ ਮਹਿੰਗਾ ਕਰਤਾ, ਪੈਟਰੋਲ ਮਹਿੰਗਾ ਕਰਤਾ, ਅੱਜ ਬਿਜਲੀ ਦੀ ਜਿਹੜੀ ਚਰਨਜੀਤ ਚੰਨੀ ਜੀ ਜਦੋਂ ਮੁੱਖ ਮੰਤਰੀ ਸੀ ਸਬਸਿਡੀ ਦਿੱਤੀ ਸੀ, ਉਹ ਅੱਜ ਵਾਪਸ ਕਰੀ ਹੈ। ਅੱਜ ਇਹ ਸਰਕਾਰ ਤੋਂ ਲੋਕ ਉਮੀਦ ਚੰਗੀ ਲਾ ਕੇ ਬੈਠੇ ਸੀ, ਅੱਜ ਲੋਕ ਹੋਰ ਲੋਕਾਂ ਤੇ ਮਹਿੰਗਾਈ ਦਾ ਬੋਝ ਪਾ ਕੇ ਲੋਕਾਂ ਨੂੰ ਦੁਖੀ ਕੀਤਾ ਹੈ। ਸੋ ਲੋਕ ਦੁਖੀ ਨੇ। CongressParty ਸੜਕਾਂ ਤੇ ਹਰ ਜ਼ਿਲ੍ਹਾ ਪੱਧਰ ਤੇ ਧਰਨੇ ਲਾ ਕੇ ਡੀਸੀ ਨੂੰ ਮੈਮੋਰੰਡਮ ਦੇ ਰਹੇ ਆ ਕਿ ਜਿਹੜੇ ਇਹ ਮਹਿੰਗਾਈ ਇਹਨਾਂ ਨੇ ਵਧਾਏ, ਰੇਟ ਵਧਾਏ ਨੇ, ਇਹ ਵਾਪਸ ਕੀਤੇ ਜਾਣ।
ਕੈਮਰਾਮੈਨ ਬੱਲੂ ਦੇ ਨਾਲ ਮੁਹੰਮਦ ਸੋਹਰਾਬ ਦੀ ਰਿਪੋਰਟ।